ਕਿਉਂਕਿ ਪੰਜਾਬੀ ਵੋਟਰ ਬਹੁਤ ਸੂਝਵਾਨ ਹੈ ਤੇ ਮੇਰਾ ਖਿਆਲ ਆ ਵੀ ਇਸ ਵਾਰ ਬਹੁਤ ਅੱਛਾ ਹੋਊਗਾ।
ਤਾਂ ਕਿਸਾਨੀ
ਗਰੇਵਾਲ, ਕਿਸਾਨਾਂ ਨੂੰ ਕਦੋਂ ਰਾਹਤ ਮਿਲੂਗੀ ਜੀ? ਅ, ਅ, ਕਾਫੀ ਦਿਨ ਤੋਂ, ਲੰਮਾ ਸਮਾਂ ਤੋਂ ਬਾਰਡਰਾਂ ਤੇ ਕਿਸਾਨ ਬੈਠੇ ਨੇ, ਕਦੋਂ ਰਾਹਤ ਮਿਲੂਗੀ ਕਿਸਾਨਾਂ ਨੂੰ?
ਕਦੋਂ ਰਾਹ ਖੁੱਲੂ ਅੰਬਾਲੇ ਵਾਲੇ ਵਾਲੇ?
ਤੇ ਪਹਿਲੀ ਗੱਲ ਤਾਂ ਇਹ ਆ, ਜਦੋਂ ਕਿਸਾਨਾਂ ਨੂੰ ਰਾਹਤ ਦੇਣ ਦੀ ਕੋਸ਼ਿਸ਼ ਕਰਦੇ ਆ, ਇੱਕ ਤਾਂ ਆਮ ਆਦਮੀ ਪਾਰਟੀ ਨਹੀਂ ਟਿਕਣ ਦਿੰਦੀ ਸੀ, ਕਾਂਗਰਸ ਨਹੀਂ ਟਿਕਣ ਦਿੰਦੀ, ਠੀਕ ਹੈ। ਔਰ ਉਸ ਤੋਂ ਬਾਅਦ ਕੀ ਕਰਦੇ ਆ ਉਹ ਆਪਸ 'ਚ ਏਕਾ ਨਹੀਂ। ਜਦੋਂ ਉੱਧਰ ਕਰਨ ਲੱਗੇ ਗੱਲ, ਸਾਡੇ ਮੰਤਰੀਆਂ ਨੇ ਗੱਲ ਕਰ ਲਈ, ਫਾਈਨਲ ਸਟੇਜ ਤੇ ਆ ਗਈ ਸੀ ਗੱਲ ਡੱਲੇਵਾਲ ਜੀ ਨਾਲ ਤੇ ਉਹਨਾਂ ਨਾਲ। ਉਸ ਵੇਲੇ ਕੀ ਕੀਤਾ, ਰਾਜੇਵਾਲ ਜੀ ਨੇ ਬਿਆਨ ਦਿੱਤਾ ਮੈਂ ਅੰਦੋਲਨ ਕਰੂੰਗਾ। ਅਰੇ ਭਾਈ ਕਿਤੇ ਤਾਂ ਬਸ ਕਰੋ, ਰਹਿਮ ਕਰੋ ਪੰਜਾਬ ਤੇ। ਤੇ ਹੁਣ ਸਰ ਪੰਜਾਬ ਸਰਕਾਰ ਨਾਲ ਪੰਗਾ ਪਾ ਲਿਆ। ਅਸੀਂ ਤਾਂ ਕਹਿੰਦੇ ਵੀ ਆਰਾਮ ਨਾਲ, ਭਗਵੰਤ ਮਾਨ ਨੂੰ ਵੀ ਇਹੀ ਪ੍ਰਾਰਥਨਾ ਕਰਦੇ ਹਾਂ, ਮੋਦੀ ਜੀ ਕਿਸਾਨ ਹਿਤੂ ਪ੍ਰਧਾਨ ਮੰਤਰੀ ਨੇ। ਦੇਖੋ ਅਸੀਂ ਉਹਨਾਂ ਤੇ ਨਾ ਕਦੇ ਲਾਠੀ ਮਾਰੀ ਨਾ ਡੰਡਾ ਮਾਰਿਆ, ਉਹ ਬੈਠੇ ਰਹੇ, ਉਹਨਾਂ ਨੇ ਅੰਦੋਲਨ ਕੀਤਾ, ਪੀਸਫੁਲ ਅੰਦੋਲਨ ਸਭ ਦਾ ਅਧਿਕਾਰ ਹੈ। ਇਹ ਜੇ ਭਗਵੰਤ ਮਾਨ ਜੀ ਨੇ ਜੋ ਕੀਤਾ ਉਸ ਦੀ ਅਸੀਂ ਨਿੰਦਾ ਕਰਦੇ ਹਾਂ। ਔਰ ਜਿੱਦਾਂ ਹਰਿਆਣਾ ਦੀ ਸਾਡੀ ਸਰਕਾਰ ਨੇ ਚੌਵੀ ਫਸਲਾਂ ਤੇ ਐਮ ਐਸ ਪੀ ਦਿੱਤੀ ਆ, ਇੱਧਰ ਸੁਣੋ ਧਿਆਨ ਨਾਲ, ਚੌਵੀ ਫਸਲਾਂ ਤੇ, ਔਰ ਹਰਿਆਣਾ ਦੇ ਕਿਸਾਨ ਨੇ ਸਾਨੂੰ ਵੋਟ ਕੀਤਾ ਤਾਂ ਸਾਡੀ ਸਰਕਾਰ ਬਣੀ।
ਜੀ।
ਦਿੱਲੀ ਦਾ ਕਿਸਾਨ, ਗਿਆਰਾਂ ਸੀਟਾਂ ਜਾਟ ਪ੍ਰਭਾਵਿਤ ਨੇ, ਕਿਸਾਨ ਪ੍ਰਭਾਵਿਤ ਨੇ, ਗਿਆਰਾਂ ਗਿਆਰਾਂ ਦੇ ਗਿਆਰਾਂ ਭਾਜਪਾ ਨੇ ਜਿੱਤੀਆਂ ਨੇ। ਕਿਸਾਨ ਸਾਨੂੰ ਵੋਟ ਕਰਦਾ, ਦੇਸ਼ ਦਾ ਕਿਸਾਨ ਵੀ ਕਰਦਾ, ਔਰ ਪੰਜਾਬ 'ਚ ਵੀ ਸਾਨੂੰ ਹੀ ਕਰੂਗਾ, ਇਹ ਦੇਖ ਲੈਣਾ। ਕਿਉਂਕਿ ਉਹਨਾਂ ਨੂੰ ਵੀ ਸੁਰੱਖਿਅਤ ਪੰਜਾਬ ਚਾਹੀਦਾ, ਵਿਕਾਸ ਚਾਹੀਦਾ ਪੰਜਾਬ ਦਾ, ਰੁਜ਼ਗਾਰ ਚਾਹੀਦੇ ਆ ਪੰਜਾਬ 'ਚ, ਭਾਜਪਾ ਦੇ ਸਕਦੀ।
ਗਰੇਵਾਲ ਸਾਹਿਬ, ਪੰਜਾਬ 'ਚ ਅਕਾਲੀ ਦਲ ਨਾਲ ਤੁਹਾਡਾ ਏਕੇ ਦੀ ਗੱਲ ਚੱਲਦੀ ਹੈ, ਕਿਆ ਸੱਚ ਹੈ ਗੱਲ ਇਹ?
ਕੋਈ ਗੱਲ ਨਹੀਂ ਹੈ, ਨਾ ਉਹਨਾਂ ਨਾਲ ਏਕਾ ਹੋਣਾ। ਅਕਾਲੀ ਦਲ ਪਹਿਲਾਂ ਮੈਨੂੰ ਤੁਸੀਂ ਇਹ ਦੱਸ ਦਿਓ ਲੱਭਦੇ ਹੋ ਕਿੱਥੇ ਅੱਜ? ਜਦੋਂ ਅਕਾਲੀ ਦਲ ਲੱਭਦੇ ਹੋਗੇ ਫਿਰ ਆਪਾਂ ਗੱਲ ਕਰ ਲਾਂਗੇ, ਸਵਾਲ ਹੀ ਨਹੀਂ ਬਣਦਾ।
ਗਰੇਵਾਲ ਸਾਹਿਬ ਇੱਕ ਗਰੇਵਾਲ ਸਾਹਿਬ ਇੱਕ ਦਿੱਲੀ 'ਚ ਹਾਰਨ ਤੋਂ ਬਾਅਦ ਹੁਣ ਕਹਿੰਦੇ ਨੇ ਪੰਜਾਬ ਦੇ ਵਿੱਚ ਨਸ਼ਾ ਮੁਕਤ ਕਰਨਾ ਤਿੰਨ ਸਾਲ ਦੇ ਵਿੱਚ, ਕਿਵੇਂ ਦੇਖਦੇ ਹੋ?
ਐਕਸ਼ਨ ਕਿਵੇਂ ਦੇ ਐਕਸ਼ਨ ਮੋਡ?
ਪਹਿਲਾਂ ਪਹਿਲਾਂ ਕੀ ਬਿੱਲੀ ਸਿੱਕੀ ਸੀ, ਪਹਿਲਾਂ ਨਹੀਂ ਨਸ਼ਾ ਮੁਕਤ ਕੀਤਾ। ਇਹ ਨਸ਼ੇ ਦਾ ਕੰਮ ਤੁਸੀਂ ਸੁਣ ਲਓ ਮੇਰੇ ਕੋਲ, ਇਹ ਪੁਲਿਸ ਪ੍ਰਸ਼ਾਸਨ, ਪੋਲੀਟੀਸ਼ਨ ਔਰ ਸਮਗਲਰ, ਗੈਂਗਸਟਰ, ਇਹਨਾਂ ਦਾ ਨੈਕਸਸ ਹੈ। ਜਦੋਂ ਤੱਕ ਜ਼ੀਰੋ ਟੋਲਰੈਂਸ ਤੇ ਨਹੀਂ ਤੋੜੋਗੇ, ਜੇ ਉਹ ਸਾਡੀ ਐਮ ਐਲ ਏ ਇੱਥੇ ਨੀਨਾ ਮਿੱਤਲ, ਮੈਂ ਰਾਜਪੁਰੇ ਹੀ ਹਾਂ, ਉੱਥੋਂ ਚੋਣ ਲੜਿਆ ਸੀ, ਉਹ ਪਤਾ ਹੀ ਕਹਿੰਦੀ ਸੀ ਆਮ ਆਦਮੀ ਪਾਰਟੀ ਦੀ, ਉਹ ਸਾਡੀ ਭੈਣ ਇਹ ਕਹਿੰਦੀ ਸੀ ਕਿ ਐਮ ਐਲ ਏ ਨਾ ਚਾਹੇ ਤਾਂ ਜੁੱਤੀ ਵੀ ਚੋਰੀ ਨਹੀਂ ਹੁੰਦੀ। ਅੱਜ ਐਡੇ ਐਡੇ ਕੰਮ ਹੋ ਰਹੇ, ਸਾਰੇ ਐਮ ਐਲ ਏ ਹੀ ਚਾਹੁੰਦੇ ਆ। ਟਰੱਕ ਯੂਨੀਅਨ 'ਚ ਵੀ ਪੈਸੇ, ਉਹਦੇ 'ਚ ਵੀ ਪੈਸੇ, ਇਹ ਕੋਈ ਤਰੀਕਾ ਹੈਗਾ? ਮੈਂ ਆਪ ਜਾ ਕੇ ਆਇਆ ਉੱਥੇ, ਉਹ ਜਿਹੜਾ ਵਿਚਾਰਾ ਜ਼ਹਿਰ ਖਾ ਗਿਆ, ਇਹਨਾਂ ਦਾ ਵਲੰਟੀਅਰ ਹੈ ਭਵਾਨੀਗੜ੍ਹ 'ਚ। ਇਹ ਕੀ ਕਰੀ ਜਾਂਦੇ ਆ? ਇੱਦਾਂ ਦਾ ਕੰਮ ਨਹੀਂ ਚੱਲਣਾ। ਔਰ ਮੈਂ ਇਹ ਸਾਫ਼ ਇਹਨਾਂ ਨੂੰ ਵਾਰਨ ਕਰਦੇ ਆ, ਆ ਥੋੜ੍ਹਾ ਟਾਈਮ ਹੋਰ ਸਾਡਾ ਸੰਗਠਨ ਪੂਰਾ ਖੜਾ ਹੋ ਰਿਹਾ, ਹੋ ਜਾਣ ਦਿਓ। ਅਸੀਂ ਸੜਕਾਂ ਤੇ ਨਿਕਲ ਕੇ ਇਹਨਾਂ ਦਾ ਮੁਕਾਬਲਾ ਕਰਨਾ, ਜਗ੍ਹਾ ਜਗ੍ਹਾ ਕਰਨਾ, ਨਾਸਾਂ 'ਚ ਦਮ ਕਰ ਦਿਆਂਗੇ ਜਨਾਬ ਬੰਦੇ ਬਣੇ।
ਇੱਕ ਜਿਹੜਾ ਬੁਲਡੋਜ਼ਰ ਜਿਹੜੀ ਕਾਰਵਾਈ ਕੀਤੀ ਜਾ ਰਹੀ ਹੈ, ਮਕਾਨ ਢਾਏ ਜਾ ਰਹੇ ਨੇ, ਨਸ਼ਾ ਤਸਕਰੀ ਦੀ ਆ- ਅ- ਕਹਿ ਕੇ ਨਸ਼ਾ ਤਸਕਰਾਂ ਦੇ ਮਕਾਨ ਢਾਏ ਜਾ ਰਹੇ ਨੇ, ਉਹਨੂੰ ਕਿਵੇਂ ਦੇਖਦੇ ਹੋ ਤੁਸੀਂ?
ਉਹਨੂੰ ਕਿਵੇਂ ਦੇਖਦੇ ਹੋ? ਕਿਵੇਂ ਦੇਖਦੇ ਹੋ ਉਹਨੂੰ ਜੀ?
ਅਰੇ ਭਾਈ, ਪਹਿਲਾਂ ਤਾਂ ਜੋਗੀ ਦੇ ਖਿਲਾਫ ਸੁਪਰੀਮ ਕੋਰਟ ਇਹਨਾਂ ਦਾ ਇੱਕ ਵਲੰਟੀਅਰ ਗਿਆ ਸੀ, ਹੈਂ, ਅੱਜ ਸਾਡਾ ਹੀ ਕੰਮ ਕਰਨ ਲੱਗ ਗਏ। ਔਰ ਕੰਮ ਕਰਨ ਤਾਂ ਜੈਨੂਅਨ ਤਰੀਕੇ ਨਾਲ ਕਰਨ। ਭੋਲੇ ਨੂੰ ਤਾਂ ਤੁਸੀਂ ਕਿੰਨੇ ਸਾਲਾਂ ਦਾ ਜੇਲ੍ਹ 'ਚ ਆ ਉਹ, ਉਹਦਾ ਮਕਾਨ ਅੱਜ ਢਾਉਣ ਲੱਗੇ ਪਏ ਹੋ, ਉਦੋਂ ਢਾਉਣਾ ਸੀ।
ਇੱਕ ਏ ਆਈ ਜੀ ਆਇਆ ਤਾਂ ਇਹਦੇ 'ਚ ਨਸ਼ੇ ਤਸਕਰ 'ਚ ਏ ਆਈ ਜੀ ਆਇਆ ਸੀ, ਉਹਨੂੰ ਚਾਲੀ ਦਿਨ ਫੜਿਆ ਹੀ ਨਹੀਂ ਹੈ, ਉਹਦਾ ਘਰ ਨਹੀਂ ਢਾਉਣ ਦੇ ਤੁਹਾਨੂੰ ਸਲਾਹ ਦਿੰਦੇ।
ਹਾਂਜੀ, ਕਿਸੇ ਨੂੰ ਵੀ ਨਹੀਂ ਫੜਦੇ ਜੀ, ਇਹ ਕਿਸੇ ਨੂੰ ਵੀ ਨਹੀਂ ਫੜਦੇ, ਜੈਨੂਅਨ ਕੰਮ ਨਹੀਂ ਕਰਦੇ। ਜਦੋਂ ਤੱਕ ਸੱਚਾਈ ਨਾਲ ਜ਼ੀਰੋ ਟੋਲਰੈਂਸ 'ਤੇ ਕੰਮ ਨਹੀਂ ਕਰਨਗੇ, ਉਦੋਂ ਤੱਕ ਨਾ ਨਸ਼ਾ ਬੰਦ ਹੋਵੇ, ਨਾ ਕਤਲੋਗਾਰਤ ਹੋਵੇ। ਜਦੋਂ ਤੁਸੀਂ ਐਸ ਐਸ ਪੀ ਦਾ ਛੇ ਛੇ ਕਰੋੜ ਰੁਪਈਆ ਲੈ ਕੇ ਲਾਉਂਦੇ ਹੋ ਔਰ ਗਿਆਰਾਂ ਮਹੀਨਿਆਂ ਦਾ ਠੇਕਾ ਦੇ ਦਿੰਦੇ ਹੋ, ਹੈਂ, ਇਹ ਕੀ ਤਰੀਕਾ ਇਹਨਾਂ ਦਾ? ਇਸ ਕਰਕੇ ਉਹ ਫਿਰ ਕਿੱਥੋਂ ਪੂਰੇ ਕਰੂਗਾ? ਸਾਡੇ ਹੱਡਾਂ ਚੋਂ ਹੀ ਕੱਢੂਗਾ, ਤੁਹਾਡੇ ਮੇਰੇ ਹੀ ਨਿਕਲਣਾ, ਠੀਕ ਹੈ ਨਾ?
ਗਰੇਵਾਲ ਸਾਹਿਬ, ਤੁਸੀਂ ਖਾਲਸੇ ਦੀ ਗੱਲ ਕੀਤੀ ਆ, ਅੰਮ੍ਰਿਤਪਾਲ ਜੋ ਸਾਂਸਦ ਚੁਣੇ ਗਏ ਨੇ, ਉਹਨਾਂ ਦੀ ਫਾਈਲ ਪਈ ਆ, ਕਿਵੇਂ ਉਹਨਾਂ ਨੂੰ ਕੀ ਸੰਸਦ ਵਿੱਚ ਜਾਣ ਦਿੱਤਾ ਜਾਊਗਾ, ਕੀ ਆ?
ਪਹਿਲਾਂ ਤਾਂ ਦੇਸ਼ ਭਗਤ ਬਣੇ, ਔਰ ਤੁਸੀਂ ਐਵੇਂ ਹੀ ਸਿਰ 'ਤੇ ਜਿਹੜਾ ਪੱਗ ਰੱਖ ਕੇ ਆ ਜੇ ਨਾ, ਸਾਲ ਪਹਿਲਾਂ ਤਾਂ ਜੋ ਜੋ ਉਹਦਾ ਕਰਦਾ ਸੀ ਉੱਥੇ, ਉਹ ਸਾਡੇ ਕੋਲ ਫੋਟੋਗ੍ਰਾਫ ਹੈਗੇ, ਮੈਂ ਬੋਲਣਾ ਨਹੀਂ ਚਾਹੁੰਦਾ ਕਿਉਂਕਿ ਗੁਰਸਿੱਖ ਆ, ਮੇਰੇ ਲਈ ਅੱਛੀ ਗੱਲ ਨਹੀਂ ਹੈ। ਮੈਂ ਤਾਂ ਹਰ ਸਿੱਖ ਦਾ ਆਦਰ ਕਰਦਾ, ਠੀਕ ਹੈ। ਤੇ ਪਰ ਉਹ ਕਲੰਕਿਤ ਕਰਨ ਕਿਉਂ ਆ ਗਿਆ? ਮੈਂ ਆਹ ਕਰ ਦੂੰਗਾ। ਗੁਰਦੁਆਰਿਆਂ 'ਚ ਹੁਣ ਤੁਸੀਂ ਦੱਸੋ, ਗੁਰਦੁਆਰਾ ਸਾਹਿਬਾਨ 'ਚ ਗਿਆ, ਜਾ ਕੇ ਫਰਨੀਚਰ ਤੋੜਤਾ। ਉਹ ਭਾਈ ਜਿਹੜੇ ਬੁੜੇ ਆਦਮੀ ਨੇ ਜਾਂ ਜਿਨ੍ਹਾਂ ਦੇ ਕਮਰ ਟੁੱਟੀ ਹੋਈ ਹੈ ਮੇਰੇ ਵਰਗਿਆਂ ਦੀ, ਉਹਨਾਂ ਨੂੰ ਤਾਂ ਕਿਤੇ ਜਗ੍ਹਾ ਚਾਹੀਦੀ ਹੈ ਬੈਠਣ ਨੂੰ। ਗੁਰੂ ਦੀ ਹਜ਼ੂਰੀ 'ਚ ਅਸੀਂ ਵੀ ਬੈਠਣਾ ਹੀ ਆ। ਜੇ ਇੱਦਾਂ ਕਰੇਗਾ ਅਸੀਂ ਬਾਹਰਲੇ ਪਾਸੇ ਬੈਠਾਂਗੇ ਜਾ ਕੇ, ਠੀਕ ਹੈ ਨਾ ਗੱਲ? ਤੇ ਉਹ ਸੋਚੀਦਾ ਹੁੰਦਾ, ਉਹ ਬਿਨਾਂ ਸੋਚੇ ਸਮਝੇ ਆਪਦੀ ਪ੍ਰਸਿੱਧੀ ਲਈ ਇਹ ਕੰਮ ਕਰਦਾ ਸੀ।
ਗਰੇਵਾਲ ਸਾਹਿਬ, ਬਾਣੀ ਤਾਂ ਬਾਹਰ ਵੀ ਸੁਣਦੀ ਹੁੰਦੀ ਹੈ, ਜੇ ਬਾਹਰ ਬੈਂਚ ਤੇ ਬੈਠ ਜਾਓ, ਜੇ ਬਾਹਰ ਬੈਂਚ ਤੇ ਬੈ ਬੈਂਚ ਬਾਣੀ ਤਾਂ ਉੱਥੇ ਵੀ ਸੁਣਦੀ ਨਾ, ਬ- ਉਹ ਤਾਂ ਕੋਈ ਤੁਕ ਨਹੀਂ ਹੈ ਨਾ।
ਹੈਂ, ਬਾਹਰ ਬੈਠ ਜਾਂਗੇ, ਕੋਈ ਗੱਲ, ਅਸੀਂ ਤਾਂ ਕਹਿੰਦੇ
ਅੰਮ੍ਰਿਤਪਾਲ ਜਿਹੜੀ ਗੱਲ ਚੱਲ ਰਹੀ ਅੱਜ, ਇੰਨੇ ਲੱਖ ਵੋਟਾਂ ਨੇ ਉਹਨਾਂ ਨੂੰ ਜਿਤਾਇਆ ਲੋਕਾਂ ਨੇ ਪਾ ਕੇ, ਕਿਆ ਉਹਨਾਂ ਗਲਤੀ ਕਰੀ?
ਵੋਟਾਂ ਨੇ ਜਿਤਾਤਾ ਤਾਂ ਉਹਨੂੰ ਉਹਨੂੰ ਲਾਇਸੈਂਸ ਦਿੱਤਾ। ਉਹ ਜੰਮੂ ਕਸ਼ਮੀਰ ਵਾਲਾ ਵੀ ਜਿਤਾਇਆ ਹੋਇਆ, ਅੰਦਰ ਹੀ ਬੈਠਾ,
ਨਹੀਂ ਗਲਤੀ ਕਿ ਨਹੀਂ ਨਹੀਂ ਕਿ ਵੋਟਰਾਂ ਦੀ ਗਲਤੀ ਹੈ।
ਉਹ ਵੀ ਜਿਤਾਇਆ ਹੋਇਆ। ਹਾਂ, ਇਹੋ ਜਿਹੇ ਬੰਦਿਆਂ ਨੂੰ ਨਹੀਂ ਚੁਣਨਾ ਚਾਹੀਦਾ, ਭਾਵਨਾਵਾਂ 'ਚ ਕਈ ਵਾਰ ਬਹਿ ਜਾਂਦੇ ਆ, ਠੀਕ ਹੈ ਨਾ? ਅਸਲੀ ਤਾਂ ਅੱਜ ਤੁਸੀਂ ਮੇਰਾ ਖਿਆਲ ਆ ਵੀ ਉਹਨਾਂ ਵਿਅਕਤੀਆਂ ਨੂੰ ਯਾਦ ਹੀ ਨਹੀਂ ਕਰਦੇ। ਸ਼੍ਰੋਮਣੀ ਅਕਾਲੀ ਦਲ ਦਾ ਆਪਣਾ ਇੱਕ ਇਤਿਹਾਸ ਹੈ, ਸੰਘਰਸ਼ਾਂ 'ਚੋਂ ਨਿਕਲਿਆ ਹੋਇਆ। ਅੱਜ ਆ ਜਿਹੜੇ ਪੰਜਾਬ 'ਚ ਅਸੀਂ ਬੈਠੇ ਹਾਂ, ਇਹ ਦੇਸ਼ ਦੀ ਮੁੱਖ ਧਾਰਾ ਨਾਲ ਜੁੜਿਆ ਹੋਇਆ ਤਾਂ ਸ਼੍ਰੋਮਣੀ ਅਕਾਲੀ ਦਲ ਦੀ ਸੋਚ ਕਰਕੇ ਆ। ਮਾਸਟਰ ਤਾਰਾ ਸਿੰਘ ਉਦੋਂ ਪ੍ਰਧਾਨ ਸੀ, ਇਹ ਨਹੀਂ ਤਾਂ ਪਾਕਿਸਤਾਨ ਨਾਲ ਜਾ ਰਿਹਾ ਸੀ ਪੰਜਾਬ। ਇਸ ਕਰਕੇ ਉਹ ਮਹਾਂਪੁਰਸ਼ ਸੀਗੇ, ਉਹਨਾਂ ਦੀ ਸੋਚ ਦੇਸ਼ ਹਿੱਤ ਦੀ ਸੀ, ਸਮਾਜ ਹਿੱਤ ਦੀ ਸੀ। ਔਰ ਅੱਜ ਸਿੱਖ ਕਿੱਥੇ ਸੁਰੱਖਿਅਤ ਨੇ ਜੀ? ਪਹਿਲਾਂ ਤਾਂ ਇਹ ਦੱਸ ਦਿਓ।
ਤੁਸੀਂ ਹੈ ਤਾਂ ਸੀ।
ਅਸੀਂ ਪੰਜ ਲੱਖ ਸੀ ਉੱਥੇ, ਪੰਜ ਲੱਖ ਅਫਗਾਨਿਸਤਾਨ 'ਚ, ਅੱਜ ਪੰਜ ਰਹਿ ਗਏ ਸਰ, ਪੰਜ ਰਹਿ ਗਏ।
ਹਾਂਜੀ,
ਨਹੀਂ ਪੁੱਛ ਹਜ਼ੂਰ ਸਾਹਿਬ ਦੀ, ਹਜ਼ੂਰ ਸਾਹਿਬ ਦੀ, ਹਜ਼ੂਰ ਸਾਹਿਬ ਸਿੱਖ ਦਾ ਗੁਰਦੁਆਰਾ
ਬੀੜਾਂ ਵੀ ਉੱਥੋਂ ਮੋਦੀ ਜੀ ਨੂੰ ਮੰਗਵਾਉਣੀਆਂ ਪਈਆਂ ਸੁਰੱਖਿਅਤ, ਸਾਡੀਆਂ ਜਿਹੜੀਆਂ ਪਵਿੱਤਰ ਬੀੜਾਂ ਸੀ, ਹਸਤ ਲਿਖਤ ਨੇ ਕਈ।
ਦੇਹਰਾਦੂਨ।
ਤੇ
ਕਿਆ ਇਹ ਤੁਸੀਂ ਜਿਹੜੀ ਸਿੱਖਾਂ ਬਾਰੇ ਸੋਚ ਰੱਖੀ ਹੋਈ ਆ, ਚਲੋ ਆਪਾਂ ਕਹਿੰਦੇ ਠੀਕ ਹੈ, ਪਰ ਜਿਹੜੀ ਅੰਮ੍ਰਿਤਪਾਲ ਬਾਰੇ ਸੋਚ ਹੈ ਕਿਉਂ ਨਹੀਂ ਥੋੜ੍ਹੀ ਚੇਂਜ ਹੁੰਦੀ? ਕੀ ਉਹਨੇ ਗਲਤ ਕੀ ਕੀਤਾ?
ਇਹ ਨਹੀਂ ਚੇਂਜ ਹੋਣੀ। ਅੰਮ੍ਰਿਤਪਾਲ ਨੂੰ ਤਾਂ ਕੱਲ੍ਹ ਕਹੋ ਕੱਲ੍ਹ ਲਿਆਈਏ, ਸਮਝੌਤਾ ਕਰ ਲੂਗਾ ਸਾਡੇ ਨਾਲ। ਅਸੀਂ ਨਹੀਂ ਕਰਨਾ, ਆਪਦੀ ਸੋਚ ਠੀਕ ਕਰੇ ਪਹਿਲਾਂ।
ਨਹੀਂ, ਤੁਸੀਂ ਥੋੜ੍ਹੀ ਲਿਆਓਗੇ, ਕੋਰਟ ਲਿਆਊਗਾ, ਕੋਰਟ ਨੇ ਫੈਸਲਾ ਲਿਆ।
ਉਹ ਸਾਡੇ ਨਾਲ ਸਮਝੌਤਾ ਕਰ ਲੂਗਾ ਜਦੋਂ ਚਾਹਾਂਗੇ। ਕੀ ਗੱਲਾਂ ਕਰਦੇ ਹੋ, ਕੀ ਕਿਰਦਾਰ ਨੇ? ਅਸੀਂ ਉਹ ਕਿਰਦਾਰ ਨਹੀਂ ਚਾਹੁੰਦੇ। ਸਿੱਖ ਜਿਹੜੇ ਮਾਸਟਰ ਤਾਰਾ ਸਿੰਘ ਜੀ ਵਰਗੇ ਆ, ਜਿਹੜੇ ਜਥੇਦਾਰ ਮੋਹਨ ਸਿੰਘ ਤੁੜ ਵਰਗੇ ਆ, ਜਿਹੜੇ ਹੋਰ ਹੈ ਜੀ
ਕਿੱਥੋਂ ਲੈ ਕੇ ਆਉਂਗੇ ਉਹਨਾਂ ਨੂੰ? ਤੁਸੀਂ ਕੱਢੋ ਆਪਣੇ ਚੋਂ ਇਹੋ ਜਿਹੇ ਬੰਦੇ ਹੁਣ ਕੱਢੋ ਤਾਂ
ਸਾਡੇ 'ਚ ਵੀ ਹੈਗੇ ਆ, ਹੈਗੇ ਆ।
ਸਿੱਖ ਤੇ ਹਮਲਾ ਹੋਇਆ।
ਅਕਾਲੀ ਦਲ ਬਣੋ।
ਨਹੀਂ, ਨਵਾਂ ਅਕਾਲੀ ਦਲ ਕਿਉਂ ਬਣਾਉਣਾ? ਬੀਜੇਪੀ ਆ ਰਹੀ ਹੈ।
ਉੱਨੀ ਸੌ।
ਠੀਕ ਹੈ ਜੀ।
ਅੱਜ।